ਜ਼ਿਲ੍ਹਾ ਜਲੰਧਰ ਦੇ ਆਦਮਪੁਰ ਵਿੱਚ ਅੱਜ ਮੌਸਮ ਦੀ ਪਹਿਲੀ ਧੁੰਦ ਪਈ, ਜਿਸ ਕਾਰਨ ਵਿਜ਼ੀਬਿਲਟੀ ਜ਼ੀਰੋ ਨਜ਼ਰ ਆਈ ਤੇ ਧੁੰਦ ਕਾਰਨ ਆਉਣ ਜਾਣ ਵਾਲੇ ਲੋਕਾਂ ਨੂੰ ਵੀ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪਿਆ।
ਅੱਜ ਅਖਬਾਰ ਸਾਰੀ ਇਸ ਤਰ੍ਹਾਂ ਦੀ ਭਰੀ ਹੋਈ ਹੈ।
ਹਾਂ।
ਹਾਂ।
ਸਾਈਡ ਬੰਨੀ ਤਾਂ ਕਿਸੇ ਨੂੰ ਕੀ ਦਿਖਣੀ ਹੈ ਨਾ। ਤੇ ਉਹਦੇ ਵਿੱਚ ਲਾਓ ਹਲਕੇ ਦੇ ਜਿਹੜੇ ਆਪਣੇ ਆਹ ਹੈਗੇ, ਉਹਦੇ ਨਾਲ ਇਹ ਹੋ ਚੁੱਕੀ ਆ ਨਾ।